Punjabi Khabra ਦੇਖਣ ਵਾਲੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਗੱਲ ਕਰਦੇ ਹਾਂ ਮਨੁੱਖਤਾ ਦੀ। ਇਹ ਜੋ ਤੁਸੀਂ ਤਸਵੀਰ ਦੇਖ ਰਹੇ ਹੋ, ਇਸ ਵਿਅਕਤੀ ਦੀਆਂ ਦੋਨੇ ਹੀ ਬਾਹਾਂ ਕੱਟੀਆਂ ਗਈਆਂ ਹਨ। ਘਟਨਾ ਬਾਰੇ ਤੁਹਾਨੂੰ ਬਾਅਦ ਵਿੱਚ ਦੱਸਦੇ ਹਾਂ। ਪਹਿਲਾਂ ਇਸ ਵੀਡੀਓ ਨੂੰ ਦਾਨੀ ਸੱਜਣਾ ਤੱਕ ਜ਼ਰੂਰ ਸ਼ੇਅਰ ਕਰ ਦਿਓ, ਪ੍ਰਮਾਤਮਾ ਤੁਹਾਡਾ ਵੀ ਭਲਾ ਕਰੇਗਾ। ਹੁਣ ਦੋਸਤੋ, ਤੁਹਾਨੂੰ ਇਸ ਵਿਅਕਤੀ ਦੀਆਂ ਬਾਹਾਂ ਕੱਟੇ ਜਾਣ ਦੀ ਘਟਨਾ ਬਾਰੇ ਦੱਸਦੇ ਹਾਂ। ਇਸ ਗਰੀਬ ਮਜ਼ਦੂਰ ਨੂੰ ਕੀ ਪਤਾ ਸੀ ਕਿ ਉਸ ਨੂੰ ਆਪਣੀਆਂ ਦੋਨੇ ਬਾਹਾਂ ਗੁਆ ਕੇ ਹੀ ਆਪਣੇ ਘਰ ਵਾਪਸ ਪਰਤਣਾ ਪਵੇਗਾ। ਜ਼ਿਲ੍ਹਾ ਬਠਿੰਡਾ ਦੇ ਪਿੰਡ ਧੁੰਨੀਕੇ ਦਾ ਗਰੀਬ ਮਜ਼ਦੂਰ ਗੁਰਜੰਟ ਸਿੰਘ, ਜੋ ਕਿ ਪਿਛਲੇ ਕੁਝ ਮਹੀਨੇ ਪਹਿਲਾਂ ਅਚਾਰ ਬਣਾਉਣ ਵਾਲੀ ਮਸ਼ੀਨ ਤੇ ਦਿਹਾੜੀ ਮਜ਼ਦੂਰੀ ਕਰਨ ਗਿਆ ਸੀ, ਲੇਕਿਨ ਪ੍ਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਮੱਕੀ ਦਾ ਅਚਾਰ ਬਣਾਉਣ ਵਾਲੀ ਮਸ਼ੀਨ ਵਿੱਚ ਇਸ ਦੀਆਂ ਦੋਨੇ ਹੀ ਬਾਹਾਂ ਆ ਕੇ ਕੱਟੀਆਂ ਗਈਆਂ, ਜਿਸ ਕਾਰਨ ਇਹ ਗਰੀਬ ਮਜ਼ਦੂਰ ਦੋਨਾਂ ਹੀ ਬਾਹਾਂ ਤੋਂ ਅਪਾਹਜ ਹੋ ਗਿਆ ਅਤੇ ਇਸ ਨੂੰ ਆਪਣਾ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਲਈ ਦੂਜਿਆਂ ਤੇ ਨਿਰਭਰ ਹੋਣਾ ਪੈ ਰਿਹਾ ਹੈ। ਇਸ ਬਾਹਾਂ ਤੋਂ ਅਪਾਹਜ ਦੀ ਮਦਦ ਲਈ ਵੱਖ-ਵੱਖ ਦਾਨੀ ਸੱਜਣਾ ਵੱਲੋਂ ਭੇਜੀ ਗਈ ਨਗਦ ਰਾਸ਼ੀ ਅੱਜ ਮੱਕੀ ਦਾ ਅਚਾਰ ਬਣਾਉਣ ਵਾਲੀ ਮਸ਼ੀਨ ਦੇ ਮਾਲਕਾਂ ਵੱਲੋਂ ਇਸ ਨੂੰ ਇਸ ਦੇ ਘਰ ਜਾ ਕੇ ਦਿੱਤੀ ਗਈ ਅਤੇ ਹੋਰਨਾਂ ਲੋਕਾਂ ਨੂੰ ਵੀ ਇਸ ਗਰੀਬ ਮਜ਼ਦੂਰ ਅਪਾਹਜ ਦੀ ਮਦਦ ਕਰਨ ਦੀ ਗੁਹਾਰ ਲਾਈ ਗਈ।
ਬਾਈ ਜੀ, ਗੁਰਜੰਟ ਸਿੰਘ ਪਿੰਡ ਧੁੰਨੀਕੇ ਤੋਂ ਆਪਣੇ ਨਾ ਬਾਈ ਅਚਾਰ ਵਾਲੀ ਮਸ਼ੀਨ ਤੇ ਲੱਗਿਆ ਸੀਗਾ। ਇਹਦੀਆਂ ਦੋਨੇ ਬਾਹਾਂ ਮਸ਼ੀਨ ਦੇ ਵਿੱਚ ਆ ਗਈਆਂ। ਪਿਛਲੇ ਮਹੀਨੇ ਅਸੀਂ ਵਿਚਾਰਾ ਜਦੋਂ ਚੱਕ ਮੱਕੀ ਦਾ ਸੀਜ਼ਨ ਸੀ, ਉਦੋਂ ਵਿਚਾਰਾ ਇਲਾਜ ਕਰਾਉਣ ਲੱਗੇ ਹਾਂ ਤੇ ਉਹਦਾ ਫੰਡ ਸੀਗਾ ਇਕੱਠਾ ਹੋ ਕੇ ਆਈ ਗਿਆ ਵਿਚਾਰਾ, ਜਿਵੇਂ ਆਪਾਂ ਦੇ ਗਏ ਉਹਨੂੰ ਵਿਚਾਰਾ ਇਲਾਜ ਕਰਾਈ ਗਏ। ਉਸ ਜਿਹੜਾ ਅਸੀਂ ਇਲਾਜ ਕਰਾਇਆ ਨਾ ਆਪਦੇ ਕੋਲ ਲਾਇਆ ਸਾਰਾ ਵਿਚਾਰਾ ਪੈਸਾ। ਗਰੀਬ ਪਰਿਵਾਰ ਸੀ, ਸਹਾਇਤਾ ਵਿਚਾਰਾ ਕੋਈ ਹੈ ਨਹੀਂ ਸੀ ਕਾਜ ਜੋਗਰੀ। ਤੇ ਉਹਦੇ ਵਿੱਚੋਂ ਜਦੋਂ ਲੋਕਾਂ ਨੇ ਵੀਡੀਓ ਦੇਖੀਆਂ, ਮੈਨੂੰ ਪਸ਼ੂ ਮੰਡੀ ਡੱਬਵਾਲੀ ਵਪਾਰੀ ਯੂਨੀਅਨ ਪ੍ਰਧਾਨ ਅੱਗੇ, ਫੌਜੀ ਪ੍ਰਧਾਨ ਅੱਗੇ ਨੇ ਅਸੀਂ ਉਹ ਮੈਨੂੰ ਜੋ ਦੱਸਿਆ ਉਹਨਾਂ ਨੇ, ਉਹਨਾਂ ਮੈਨੂੰ ਫੰਡ ਇਕੱਠਾ ਕਰਕੇ ਦਿੱਤਾ ਜੀ 53,100 ਰੁਪਈਆ ਬਾਈ ਨੂੰ। ਤੇ ਉਹ ਆਪਦੀ ਵਿਚਾਰੀ ਮਦਦ ਕਰਨੇ ਆ। ਉਹ ਜੋ ਬਾਹਾਂ ਦੇਖੀਆਂ ਇਹਦੀਆਂ ਵੀ ਕਾਹੇ ਦੇ ਲਾਇਕ ਜੋਗੇ ਵਿਚਾਰਾ ਕੰਮ ਜੋਗਾ ਰਿਹਾ ਹੀ ਨਹੀਂਗਾ। ਔਰ ਇਹਦੇ ਵਿਚਾਰੀ ਇੱਕ ਜਿਹੜੇ ਘਰਾਂ ਵਾਲੀ ਆ, ਉਹ ਵੀ ਕਿਸੇ ਕੰਮ ਤੇ ਵਿਚਾਰੀ ਰਹੀ, ਇਸੇ ਤੇ ਰਹਿ ਗਈ। ਬਾਈ ਨੂੰ ਜਾਣਾ ਆਉਣਾ ਕਿਸੇ ਪਾਸੇ ਵਿਚਾਰਾ ਬਾਹਰ ਪਾਣੀ ਪੂਣੀ ਪਿਆਉਣਾ, ਰੋਟੀ ਖਵਾਉਣੀ, ਵਿਚਾਰੀ ਬਹੁਤ ਦੁਖੀ ਹੋਈ ਇਹਦੇ ਉੱਪਰ ਵੀ ਦੇਖ ਕੇ ਪਰਿਵਾਰ ਨੂੰ ਗਰੀਬ ਨੂੰ ਘਰੋਂ। ਤੇ ਉਹਦੀ ਸਹਾਇਤਾ ਵਾਸਤੇ ਅਸੀਂ ਇਕੱਠਾ ਕਰਿਆ ਤੇ ਅਸੀਂ ਜਿੰਨੀ ਵੀ ਸਹਾਇਤਾ ਹੋਏਗੀ ਬਾਈ ਗੁਰਜੰਟ ਸਿੰਘ ਤੋਂ ਵੱਧ ਤੋਂ ਵੱਧ ਵੀ ਆਪਾਂ ਸਹਾਇਤਾ ਕਰਾਂਗੇ। ਤੇ ਹਾਂਜੀ, ਹਾਂ, ਅਪੀਲ ਮੈਂ ਇਹੀ ਕਰਦਾ ਮੇਰੇ ਭਰਾਵਾਂ ਨੂੰ, ਜਿਹਨੇ ਜਿਹਦੇ ਬਾਈ ਆਹ ਵੀਡੀਓ ਦੇਖਣਗੇ ਆਹ, ਤੇ ਮੇਰਾ ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ ਬਾਈ ਗੁਰਜੰਟ ਬਣੀ ਦੇਖ ਕੇ ਨਾ ਜਿੰਨੀ ਆਪਦੀ ਸਰਦਾ ਮੁਕਾਬਤ ਇਹਦੀ ਸਹਾਇਤਾ ਕਰੋ ਵਿਚਾਰੇ ਦੇ ਯਾਰ। ਦੋ ਕੁੜੀਆਂ ਵਿਆਹੁਣ ਵਾਲੀਆਂ, ਗਰੀਬ ਪਰਿਵਾਰ ਆ। ਤੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਮੇਰਾ ਭਰਾ, ਜਿਹਦੇ ਜਿਹਦੇ ਕੋਲ ਵੀ ਜਿੰਨੀ ਸਰਦਾ ਹੈਗੀ ਉਸ ਹਿਸਾਬ ਨਾਲ ਬਾਈ ਗੁਰਜੰਟ ਸਿੰਘ ਦੀ ਮਦਦ ਕਰੋ। ਮੇਰਾ ਵੀਰ ਯਾਰ, ਇਹ ਦੋ ਬੇਟੀਆਂ ਗੀਆਂ ਜਾਂ ਵਿਆਹੀ ਜਾਣਗੀਆਂ ਵਿਚਾਰੇ ਦੀਆਂ।
ਜੀ ਅਸੀਂ ਆਏ ਹਾਂ ਬਾਈ ਗੁਰਜੰਟ ਸਿੰਘ ਸਨ of Gora Singh, ਪਿੰਡ ਧੁੰਨੀਕੇ, ਜ਼ਿਲ੍ਹਾ ਬਠਿੰਡਾ। ਬਾਈ ਜੀ, ਬਾਈ ਦੀ ਦੋਨੋਂ ਬਾਹਾਂ ਮਸ਼ੀਨ ਦੇ ਵਿੱਚ ਕੱਟ ਗਈਆਂ ਸੀ। ਆਪਣੇ ਬਾਈ ਡਰਾਈਵਰ ਸੀਗਾ, ਅੱਜ ਤੋਂ 4-5 ਮਹੀਨੇ ਮੱਕੀ ਸੀਜ਼ਨ ਵੇਲੇ।
ਉਦੋਂ ਬਾਈ ਜਿੰਨਾ ਇਲਾਜ ਸੀ ਬਾਈ ਦਾ ਇਲਾਜ ਆਪਾਂ ਕਰਾਇਆ, ਜਿੰਨੀ ਪਹੁੰਚ ਸੀ ਆਪਣੀ ਬਾਈ ਇਲਾਜ ਕਰਾ ਕੇ ਬਾਈ ਨੂੰ ਘਰ ਤੱਕ ਵੀ ਜਿੰਨਾ ਹੀ ਸਹਾਇਤਾ ਸੀ ਬਾਈ ਘਰੇ ਵੀ ਜੋ ਕੁਛ ਸੀਗਾ ਬਾਈ ਦੀ ਉਹ ਮਦਦ ਕੀਤੀ ਆਪਾਂ। ਉਸ ਤੋਂ ਬਾਅਦ ਬਾਈ ਦੇ ਹੁਣ ਵੀ ਆਪਾਂ ਨਾਲ ਖੜ੍ਹੇ ਬਾਈ ਜੀ, ਉਦੋਂ ਵੀ ਬਾਈ ਸਾਰਾ ਇਲਾਜ ਕਰਾਇਆ, ਠੀਕ ਆ, ਵੀ ਅੱਗੇ ਵੀ ਬਾਈ ਨਾਲ ਖੜਾਂਗੇ ਅਸੀਂ ਆਪਾਂ। ਹੁਣ ਬਾਈ ਜੀ ਗੱਲ ਇਸ ਤਰ੍ਹਾਂ ਸੀ, ਇਹ ਬਾਈ ਵਪਾਰੀ ਯੂਨੀਅਨ ਆਈ ਆ ਡੱਬਵਾਲੀ ਤੋਂ, ਇਹਨਾਂ ਨੇ ਬਾਈ 53,100 ਰੁਪਏ ਬਾਈ ਦਾ ਮਦਦ ਕੀਤੀ ਆ। ਇੱਕ ਕਰਤਾਰ ਕਲੋਨੀ ਬਾਈ ਬਠਿੰਡਾ ਤੋਂ ਇਹਨਾਂ 17,000 ਰੁਪਏ ਬਾਈ ਨੂੰ ਮਦਦ ਆਈ ਆ। ਉਹਨਾਂ ਦਾ ਧੰਨਵਾਦ ਬਾਈ ਦੋਨਾਂ ਦਾ, ਵਪਾਰੀ ਯੂਨੀਅਨ ਦਾ ਵੀ ਅਤੇ ਕਰਤਾਰ ਕਲੋਨੀ ਦੇ ਵਾਸੀਆਂ ਦਾ ਵੀ ਬਾਈ ਜੀ। ਅੱਗੇ ਅੱਜ ਬਾਈ 53,100 ਰੁਪਈਆ ਵਪਾਰੀ ਯੂਨੀਅਨ ਵੱਲੋਂ ਅਤੇ 17,000 ਰੁਪਈਆ ਕਰਤਾਰ ਕਲੋਨੀ ਬਠਿੰਡਾ ਵੱਲੋਂ ਆਈ ਹੈ ਮਦਦ ਬਾਈ ਦੀ। ਬਾਈ ਇਹੀ ਕਹਿਣੇ ਆਪਾਂ ਅੱਗੇ ਹੋਰ ਮਿਹਨਤ ਲੋਕਾਂ ਮੂਹਰੇ ਅਰਦਾਸ ਕਰਦੇ ਹਾਂ ਬਾਈ ਜੀ, ਹੱਥ ਬੰਨ੍ਹ ਕੇ ਬੇਨਤੀ ਆ ਵੀ ਬਾਈ ਗੁਰਜੰਟ ਦਾ ਦੇਖੋ ਬਾਈ ਹੁਣ ਹੱਥ ਕੰਮ ਕਰਨ ਕਰਨੇ ਤੋਂ ਗਿਆ, ਸਿਰਫ ਬਾਈ ਜੀ ਹੁਣ ਇੱਕ ਮੰਨ ਲਓ ਵੀ ਖਾਣਾ ਪੀਣਾ ਨਹੀਂ ਸਕਦਾ ਉਹਦਾ, ਇਹ ਖਾ ਪੀ ਵੀ ਐ ਮੰਨ ਲਓ ਬਾਈ ਦੂਜੇ ਦੇ ਨਿਰਭਰ ਹੋ ਗਿਆ ਇਹ। ਇਹੀ ਹੱਥ ਬੰਨ੍ਹ ਕੇ ਬੇਨਤੀ ਬਾਈ ਦੀ ਵੀ ਜਿੰਨੀ ਹੋ ਸਕੇ ਬਾਈ ਦੀ ਜੋ ਰਾਸ਼ਨ ਪਾਣੀ ਜਾਂ ਕੁਛ ਵੀ ਹੋਰ ਰੁਪਈਆ ਪੈਸੇ ਧੇਲੀ ਹੈਗਾ ਬਾਈ ਜੀ, ਬਾਈ ਦੀ ਮਦਦ ਕੀਤੀ ਜਾਵੇ।